ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ 47। ਨਰਿੰਦਰ ਤੇ ਦੀਪੀ ਦੀ ਕੋਰਟ ਮੈਰਿਜ ਹੋ ਗਈ। ਫਿਰ ਇੱਕ ਦਿਨ ਨਰਿੰਦਰ ਤੇ ਦੀਪੀ ਬਲਵਿੰਦਰ ਹੋਣਾਂ ਨੂੰ ਮਿਲਣ ਗਏ। ਵਾਪਸੀ ਵੇਲੇ ਉਹ ਖੁਸ਼ਪ੍ਰੀਤ ਦੇ ਸਹੁਰੇ ਘਰ ਵੀ ਮਿਲਣ ਚਲੇ ਗਏ। ਖੁਸ਼ੀ ਨੂੰ ਦੇਖ ਕੇ ਚਾਅ ਚੜ੍ਹ ਗਿਆ। ਪਰ ਦੀਪੀ ਨੂੰ ਹਮੇਸ਼ਾ ਇਹੀ ਮਹਿਸੂਸ ਹੁੰਦਾ ਕਿ ਖੁਸ਼ਪ੍ਰੀਤ ਉਹਦੇ ਨਾਲ ਗੁੱਸੇ ਹੋ ਗਈ। ਅੱਜ ਫਿਰ ਦੀਪੀ ਨੇ ਜਦੋਂ ਖੁਸ਼ੀ ਨੂੰ ਪੁੱਛਿਆ, ਨਰਿੰਦਰ ਵੀ ਕੋਲ ਖੜ੍ਹਾ ਸੀ। ਦੀਪੀ ਕਹਿਣ ਲੱਗੀ, ਖੁਸ਼ੀ, ਆਪਾਂ 4 ਸਾਲ ਇਕੱਠੇ ਪੜ੍ਹਾਈ ਕੀਤੀ, ਇੱਕੋ ਕਮਰੇ ਵਿੱਚ ਰਹੇ, ਇੰਨਾ ਆਪਣੇ ਵਿੱਚ ਪਿਆਰ ਸੀ, ਤੂੰ ਮੇਰੀ ਗਲਤੀ ਮਾਫ਼ ਨਹੀਂ ਕਰ ਸਕਦੀ? ਤੈਨੂੰ ਪਤਾ ਹੀ ਆ ਕਿ ਮੈਂ ਘਰਦਿਆਂ ਤੋਂ ਕਿੰਨਾ ਡਰਦੀ ਆਂ। ਖੁਸ਼ੀ: ਭਾਬੀ, ਕਿਉਂ ਮੈਨੂੰ ਸ਼ਰਮਿੰਦਾ ਕਰਦੇ ਓ ਮਾਫ਼ੀ ਮੰਗ ਕੇ? ਮੈਨੂੰ ਤਾਂ ਇੰਨੀ ਖੁਸ਼ੀ ਹੋਈ ਕਿ ਮੇਰੇ ਵੀਰ ਨੂੰ ਉਹਦਾ ਪਿਆਰ ਮਿਲ ਗਿਆ। ਕਾਲਜ ਟਾਈਮ ਦੀ ਸਹੇਲੀ ਮੇਰੀ ਭਾਬੀ ਬਣ ਗਈ। ਸ਼ਾਇਦ ਦੀਪੀ ਨੂੰ ਵਹਿਮ ਸੀ ਕਿ ਖੁਸ਼ਪ੍ਰੀਤ ਗੁੱਸੇ ਆ, ਕਿਉਂਕਿ ਖੁਸ਼ਪ੍ਰੀਤ ਨੂੰ ਆਪਣੇ ਨਰਿੰਦਰ ਵੀਰੇ ਦੀ ਖੁਸ਼ੀ ਤੋਂ ਵੱਧ ਕੇ ਕੁਝ ਵੀ ਨਹੀਂ ਸੀ। ਦੀਪੀ ਫਿਰ ਜਾਂਦੇ ਹੋਏ ਰਸਤੇ ਵਿੱਚ ਨਰਿੰਦਰ ਨਾਲ ਖੁਸ਼ੀ ਦੀ ਗੱਲ ਕਰਦੀ ਆ। ਦੀਪੀ: ਖੁਸ਼ਪ੍ਰੀਤ ਕਿੰਨੀ ਚੁਲਬੁਲੀ ਸੀ, ਕਿੰਨਾ ਹੱਸਦੀ ਟੱਪਦੀ ਰਹਿੰਦੀ ਸੀ, ਹੁਣ ਕਿੰਨਾ ਬਦਲ ਗਈ ਨਰਿੰਦਰ ਜੀ। ਨਰਿੰਦਰ: ਦੀਪੀ, ਮੈਨੂੰ ਵੀ ਇਸ ਤਰ੍ਹਾਂ ਹੀ ਲੱਗਦਾ, ਖੁਸ਼ੀ ਵਿਆਹ ਤੋਂ ਬਾਅਦ ਬਹੁਤ ਬਦਲ ਗਈ। ਪਹਿਲਾਂ ਮੈਨੂੰ ਲੱਗਦਾ ਸੀ ਕਿ ਰਾਜਵੰਤ ਦਾ ਸੁਭਾਅ ਨੀ ਵਧੀਆ ਹੋਣਾ, ਪਰ ਮੈਨੂੰ ਤਾਂ ਰਾਜਵੰਤ ਬਹੁਤ ਵਧੀਆ ਲੱਗਿਆ।
ਪਤਾ ਨੀ ਕੀ ਹੋਇਆ ਮੇਰੀ ਭੈਣ ਨੂੰ, ਖੁਸ਼ੀ ਦੇ ਸੁਭਾਅ ਵਿੱਚ ਫ਼ਰਕ ਤਾਂ ਪਿਆ ਹੈ। ਦੀਪੀ: ਨਰਿੰਦਰ ਜੀ, ਚਾਹੇ ਸਾਡਾ ਨਣਦ-ਭਰਜਾਈ ਦਾ ਰਿਸ਼ਤਾ, ਪਰ ਅਸੀਂ ਇਕੱਠੇ ਪੜ੍ਹੇ ਆਂ, ਸਹੇਲੀਆਂ ਨਾਲੋਂ ਜ਼ਿਆਦਾ ਭੈਣਾਂ ਵਾਲਾ ਪਿਆਰ ਸੀ। ਮੇਰੀ ਇੱਕ ਗਲਤੀ ਕਰਕੇ ਖੁਸ਼ੀ ਮੈਥੋਂ ਇੰਨੀ ਦੂਰ ਹੋ ਗਈ। ਜਦੋਂ ਉਹਨੇ ਤੁਹਾਡੇ ਬਾਰੇ ਮੇਰੇ ਨਾਲ ਗੱਲ ਕੀਤੀ, ਮੈਂ ਵੀਰੇ ਤੇ ਡੈਡੀ ਕੋਲੋਂ ਡਰਦੀ ਖੁਸ਼ੀ ਤੋਂ ਦੂਰ ਹੋ ਗਈ। ਨਾ ਮੈਂ ਉਹਦੇ ਵਿਆਹ 'ਤੇ ਗਈ ਤੇ ਨਾ ਹੀ ਕਦੇ ਖੁਸ਼ੀ ਦੇ ਮੈਸੇਜ ਦਾ ਰਿਪਲਾਈ ਕੀਤਾ। ਨਰਿੰਦਰ: ਇਹ ਕਿਉਂ ਕੀਤਾ ਦੀਪੀ ਤੈਂ? ਤੂੰ ਖੁਸ਼ੀ ਤੋਂ ਐਵੇਂ ਤਾਂ ਨਾ ਦੂਰ ਹੁੰਦੀ। ਕਦੇ ਤਾਂ ਗੱਲ ਕਰਦੀ ਖੁਸ਼ੀ ਨਾਲ। ਚੱਲ ਕੋਈ ਨੀ, ਹੁਣ ਟੈਨਸ਼ਨ ਨਾ ਲੈ। ਖੁਸ਼ੀ ਨੇ ਠੀਕ ਹੋ ਜਾਣਾ। ਮੈਂ ਕਰੂੰਗਾ ਗੱਲ ਖੁਸ਼ੀ ਨਾਲ। ਉਹ ਬਹੁਤ ਪਿਆਰੀ ਆ, ਸਭ ਨੂੰ ਬਹੁਤ ਪਿਆਰ ਕਰਦੀ ਆ। ਇਸ ਤਰ੍ਹਾਂ ਹੀ ਗੱਲਾਂ ਕਰਦੇ ਉਹ ਦੋਵੇਂ ਘਰ ਪਹੁੰਚ ਗਏ। ਥੋੜ੍ਹੇ ਦਿਨ ਬਾਅਦ ਹੀ ਨਰਿੰਦਰ ਨੇ ਦੀਪੀ ਦੇ ਸਾਰੇ ਪੇਪਰ ਬਣਵਾ ਲਏ, ਕਿਉਂਕਿ ਨਰਿੰਦਰ ਨੇ ਦੀਪੀ ਦੀ ਕੈਨੇਡਾ ਜਾਣ ਦੀ ਫਾਈਲ ਲਾਉਣੀ ਸੀ। ਦੀਪੀ ਦੇ ਡੈਡੀ ਤੇ ਵੀਰਾ ਬਹੁਤ ਖੁਸ਼ ਸੀ ਕਿ ਨਰਿੰਦਰ ਨੇ ਆਪਣਾ ਵਾਅਦਾ ਪੂਰਾ ਕੀਤਾ। ਫਰਵਰੀ ਦੇ ਪਹਿਲੇ ਹਫ਼ਤੇ ਖੁਸ਼ੀ ਦੇ ਪੇਪਰ ਸ਼ੁਰੂ ਹੋ ਗਏ। ਫਰਵਰੀ ਦੇ ਅਖੀਰ ਵਿੱਚ ਨਰਿੰਦਰ ਵਾਪਸ ਕੈਨੇਡਾ ਚਲਿਆ ਗਿਆ। ਨਰਿੰਦਰ ਨੇ ਜਾ ਕੇ ਦੀਪੀ ਦੇ ਪੇਪਰ ਲਾਉਣ ਦੀ ਤਿਆਰੀ ਕਰਨੀ ਸੀ। ਖੁਸ਼ਪ੍ਰੀਤ ਦੇ ਪਹਿਲੇ ਸਮੈਸਟਰ ਦਾ ਰਿਜ਼ਲਟ ਬਹੁਤ ਵਧੀਆ ਆਇਆ। ਉਹਦੀਆਂ ਅਗਲੀਆਂ ਕਲਾਸਾਂ ਸ਼ੁਰੂ ਹੋ ਗਈਆਂ। ਉੱਧਰ ਗੁਰੀ ਤੋਂ ਵੀ ਆਪਣੀ ਜੌਬ 'ਤੇ ਲਗਾਤਾਰ ਨਹੀਂ ਜਾ ਹੁੰਦਾ ਸੀ। ਹੁਣ ਗੁਰੀ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ। ਗੁਰੀ ਨੇ ਹਸਪਤਾਲ ਤੋਂ ਛੁੱਟੀਆਂ ਲੈ ਲਈਆਂ। ਡਾਕਟਰ ਨੇ ਵੀ ਗੁਰੀ ਨੂੰ ਜੌਬ ਕਰਨ ਤੋਂ ਮਨ੍ਹਾ ਕਰਤਾ ਸੀ। ਗੁਰੀ ਰਾਜਵੰਤ ਦੇ ਹਸਪਤਾਲ ਵਿੱਚ ਹੀ ਜੌਬ ਕਰਦੀ ਸੀ, ਇਸ ਲਈ ਉਸਨੂੰ ਛੁੱਟੀਆਂ ਲੈਣ ਵਿੱਚ ਕੋਈ ਦਿੱਕਤ ਨਹੀਂ ਆਈ। ਗੁਰੀ ਹੁਣ ਘਰ ਹੁੰਦੀ ਕਰਕੇ ਖੁਸ਼ੀ ਵੀ ਐਤਵਾਰ ਨੂੰ ਉਹਨੂੰ ਮਿਲਣ ਆ ਜਾਂਦੀ। ਦੋਵੇਂ ਭੈਣਾਂ ਖੂਬ ਗੱਲਾਂ ਕਰਦੀਆਂ। ਕਿਰਨ ਤੇ ਹਰਿੰਦਰ ਦਾ ਵਿਆਹ ਹੋਏ ਨੂੰ ਸਾਲ ਤੋਂ ਉੱਪਰ ਹੋ ਗਿਆ ਸੀ। ਹੁਣ ਕਿਰਨ ਦੀ ਗੋਦ ਵਿੱਚ ਵੀ ਨਿੱਕਾ ਬਾਲ ਆਉਣ ਵਾਲਾ ਸੀ। ਕਿਰਨ 2 ਮਹੀਨੇ ਉਮੀਦ ਤੋਂ ਸੀ। ਸ਼ਿੰਦਰ ਦਾ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਦੀਪੀ ਨਰਿੰਦਰ ਦੇ ਕੈਨੇਡਾ ਜਾਣ ਤੋਂ ਬਾਅਦ ਪੇਕੇ ਹੀ ਰਹਿੰਦੀ ਸੀ। ਉਹਦਾ ਭਰਾ ਦੀਪੀ ਨੂੰ ਸ਼ਿੰਦਰ ਹੁਣਾਂ ਨੂੰ ਮਿਲਾ ਕੇ ਨਾਲ ਹੀ ਮੋੜ ਕੇ ਲੈ ਗਿਆ। ਹੁਣ ਜਦੋਂ ਨਰਿੰਦਰ ਨੂੰ ਚਾਚਾ ਬਣਨ ਦੀ ਖੁਸ਼ੀ ਮਿਲੀ ਤਾਂ ਨਰਿੰਦਰ ਨੇ ਦੀਪੀ ਨੂੰ ਵੀ ਫੋਨ ਕੀਤਾ ਤੇ ਉਹਦੇ ਨਾਲ ਗੱਲ ਕੀਤੀ। ਨਰਿੰਦਰ ਨੇ ਸਾਰਿਆਂ ਨਾਲ ਗੱਲ ਕਰਕੇ ਹਾਲ-ਚਾਲ ਪੁੱਛਿਆ ਤੇ ਦੀਪੀ ਨਾਲ ਗੱਲ ਕਰਨ ਲੱਗਾ ਤੇ ਦੀਪੀ ਨੂੰ ਘਰ ਜਾਣ ਲਈ ਕਹਿਣ ਲੱਗਾ। ਨਰਿੰਦਰ: ਦੀਪੀ, ਤੁਸੀਂ ਹੁਣ ਘਰ ਚਲੇ ਜਾਓ, ਭਾਬੀ ਨੂੰ ਸਹਾਰਾ ਰਹੂਗਾ। ਤੈਨੂੰ ਪਤਾ ਆਪਣੇ ਘਰ ਕਿੰਨਾ ਕੰਮ ਆ। ਦੀਪੀ: ਨਰਿੰਦਰ ਜੀ, ਤੁਸੀਂ ਖੁਦ ਡੈਡੀ ਤੇ ਵੀਰੇ ਨਾਲ ਗੱਲ ਕਰ ਲਓ। ਮੇਰਾ ਤਾਂ ਆਪ ਦਿਲ ਕਰਦਾ ਘਰ ਜਾਣ ਨੂੰ। ਕਿਰਨ ਦੀਦੀ ਦੇ ਨਾਲ ਕੰਮ ਕਾਜ ਕਰਨ ਵਿੱਚ ਮਦਦ ਕਰਵਾਵਾਂ, ਦੀਦੀ ਦੀ ਦੇਖਭਾਲ ਕਰਾਂ। ਪਤਾ ਨਹੀਂ ਕਿਉਂ ਮੈਨੂੰ ਆਪਦੇ ਘਰ ਜਾਣ ਤੋਂ ਹੀ ਰੋਕਦੇ ਰਹਿੰਦੇ ਨੇ। ਨਰਿੰਦਰ: ਮੈਂ ਕਹਿੰਦਾ ਡੈਡੀ ਜੀ ਨੂੰ, ਉਹ ਛੱਡ ਆਉਣਗੇ ਤੈਨੂੰ। ਐਵੇਂ ਨਾ ਕੁਝ ਵੀ ਸੋਚ, ਤੇਰਾ ਵੀ ਓਨਾ ਹੀ ਘਰ ਜਿੰਨਾ ਸਾਡਾ। ਨਰਿੰਦਰ ਨੇ ਆਪਣੇ ਸਹੁਰੇ ਨੂੰ ਫੋਨ ਲਾ ਕੇ ਦੀਪੀ ਨੂੰ ਪਿੰਡ ਛੱਡ ਕੇ ਆਉਣ ਨੂੰ ਕਿਹਾ। ਨਰਿੰਦਰ: ਡੈਡੀ ਜੀ, ਦੀਪੀ ਨੂੰ ਥੋੜ੍ਹੇ ਦਿਨਾਂ ਲਈ ਪਿੰਡ ਛੱਡ ਆਓ। ਜੇ ਤੁਹਾਡੇ ਕੋਲ ਟਾਈਮ ਨਹੀਂ ਤਾਂ ਮੰਮੀ ਹੁਣੀ ਆ ਕੇ ਲੈ ਜਾਣਗੇ। ਦੀਪੀ ਦਾ ਡੈਡੀ: ਜਿੰਨਾ ਟਾਈਮ ਤੂੰ ਕੈਨੇਡਾ ਰਹੇਂਗਾ, ਅਸੀਂ ਤਾਂ ਨਹੀਂ ਕੁੜੀ ਛੱਡ ਕੇ ਆਉਣੀ। ਨਰਿੰਦਰ: ਇਹ ਕੀ ਗੱਲ ਹੋਈ ਡੈਡੀ ਜੀ, ਉਹ ਦੀਪੀ ਦਾ ਵੀ ਘਰ ਆ। ਮੇਰੇ ਆਉਣ ਜਾਣ ਨਾਲ ਕੀ ਫ਼ਰਕ ਪੈ ਜਾਊ? ਨਰਿੰਦਰ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਦੀਪੀ ਦੇ ਡੈਡੀ ਨੂੰ, ਦੀਪੀ ਦੇ ਭਰਾ ਨਾਲ ਵੀ ਗੱਲ ਕੀਤੀ ਪਰ ਉਹ ਦੀਪੀ ਨੂੰ ਭੇਜਣ ਨੂੰ ਨਾ ਮੰਨੇ। ਨਰਿੰਦਰ ਨੇ ਬਿਨਾਂ ਕੁਝ ਕਹੇ ਫੋਨ ਕੱਟ ਦਿੱਤਾ। ਨਰਿੰਦਰ ਨੇ 2 ਦਿਨ ਘਰ ਵੀ ਫੋਨ ਨਾ ਕੀਤਾ। ਹਰਿੰਦਰ ਨੇ 2 ਦਿਨ ਬਾਅਦ ਜਦੋਂ ਫੋਨ ਕਰਕੇ ਹਾਲ-ਚਾਲ ਪੁੱਛਿਆ ਤਾਂ ਨਰਿੰਦਰ ਨੇ ਨਾ ਫੋਨ ਕਰਨ ਦਾ ਕਾਰਨ ਦੱਸਿਆ ਕਿ ਮੈਂ ਵਿਅਸਤ ਸੀ। ਹਰਿੰਦਰ ਨੂੰ ਲੱਗਦਾ ਸੀ ਕਿ ਸ਼ਾਇਦ ਨਰਿੰਦਰ ਉਦਾਸ ਹੈ।
ਪਰ ਨਰਿੰਦਰ ਹਰ ਗੱਲ ਟਾਲਦਾ ਰਿਹਾ। ਨਰਿੰਦਰ ਦੇ ਮਨ ਵਿੱਚ ਆਪਣੇ ਸਹੁਰੇ ਪਰਿਵਾਰ ਲਈ ਵੀ ਖਟਾਸ ਆ ਗਈ। ਇੱਕ ਮਹੀਨਾ ਲੰਘ ਗਿਆ। ਗੁਰੀ ਦੀ ਡਿਲੀਵਰੀ ਦਾ ਟਾਈਮ ਵੀ ਨੇੜੇ ਆ ਗਿਆ। 2 ਦਿਨ ਬਾਅਦ ਹੀ ਗੁਰਪ੍ਰੀਤ ਨੂੰ ਹਸਪਤਾਲ ਲੈ ਗਏ। ਮਨਜੀਤ ਨੇ ਜਾਂਦੇ ਹੋਏ ਰਸਤੇ ਵਿੱਚ ਹੀ ਖੁਸ਼ੀ ਨੂੰ ਹਸਪਤਾਲ ਆਉਣ ਨੂੰ ਕਹਿ ਦਿੱਤਾ।